ਬਾਬਾ ਲਾਡੀ ਜੀ ਉਹਨਾਂ ਵੱਲੋਂ ਪਿਆਰ ਤੇ ਸਤਿਕਾਰ ਪੁੱਜਿਆ, ਸਤਿਕਾਰ ਕਰਦੇ ਹਾਂ ਗੋਪੀ ਦੇ ਵੱਡੇ ਵੀਰ ਵੱਲੋਂ। ਹੁਣ ਟੱਕਰ ਰਲ ਗਈ ਮੈਨੂੰ ਲੱਗਦਾ, ਹੁਣ ਟੱਕਰ ਰਲ ਗਈ ਲੱਗਦਾ ਮੈਨੂੰ। ਉਹ ਪੈਣਗੇ ਪਟਾਕੇ, ਹੁਣ ਟੱਕਰ ਰਲ ਗਈ। ਵਿਕਿਆ ਭਾਜੋ ਭੱਜ ਕਿ ਦਾ ਮਾਰੇ ਭਲਵਾਨੀ ਰੇਡਰ ਦੂਰੇ ਕਰ ਦਿੰਦਾ,
ਕਿ ਪਲਾਂ ਦੇ ਵਿੱਚ ਹੀ ਘਟਦੇ ਨੰਬਰ ਪੂਰੇ ਕਰ ਦਿੰਦਾ। ਆਹ ਹਿਮਾਲਿਆ ਪਰਬਤ ਹੈ ਆ ਕਿ ਡਾਢਿਆ ਰੱਬਾ ਪੰਜਾਬ ਨੂੰ ਇੱਕ ਦੁੱਲਾ ਦੇ ਦੇ ਹੋਰ, ਜੋ ਢਾਵੇ ਦਿੱਲੀ ਦੇ ਕਿੰਗਰੇ ਤੇ ਗੱਲਾਂ ਹੋ ਲਾਹੌਰ, ਇੱਕ ਪਾਸੇ ਉਪਲਾਂ ਵਾਲਾ। ਪਰ ਨੰਬਰ ਆ ਮਾਰੀ ਪੜ ਤੇ ਥਾਪੀ ਤੇ ਪੁਆਇੰਟ ਰੇਡਰ ਦੇਖਿਆ ਨਹੀਂ ਤੇ ਫਰੰਦੀਪੁਰ ਦਾ ਗੋਪੀ ਖੜਾ। ਆਹ ਦੇਖਾਂਗੇ ਹਿਮਾਲਿਆ ਪਰਬਤ ਨਾਲ ਹੋ ਗਿਆ ਮੁਕਾਬਲਾ, ਹੋ ਗਈ ਟੱਕਰ। ਆਹ ਦੇਖੋ ਸਾਹਮਣੇ ਵੱਜਦੀਆਂ ਧੌਣਾਂ, ਵੱਜਦੇ ਧੱਫੇ, ਦੋ ਮਹਾਰਥੀ ਭਿੜਦੇ ਨੇ, ਦੋ ਬੱਬਰ ਸ਼ੇਰ ਭਿੜਦੇ ਆ। ਬਿਲਕੁਲ ਹੰਦਿਆਂ ਦੇ ਕੋਲ ਮੁਕਾਬਲਾ ਹੋਇਆ ਪਿਆ। ਆਹ ਦੇਖੋ ਸਾਹਮਣੇ ਬਗਲ ਚੜੀ ਹੋਈ ਦਾ ਭਲਵਾਨੀ ਲੱਗਾ ਫਰੰਦੀਪੁਰੀਆ ਗੋਪੀ ਜੱਫਾ ਟੌਪ ਦਾ। ਤੀਹ ਸੈਕਿੰਡ ਦਾ ਸਮਾਂ ਤੇ ਬੱਲੇ ਬੱਲੇ
ਪੈਂਦੇ ਨਾ ਸਾਰੇ ਪਿੰਡਾਂ ਦੇ ਵਿੱਚੋਂ ਬੜੇ ਚੋਟੀ ਚੋਟੀ ਦੇ ਪਲੇਅਰ ਉੱਠੇ ਐ। ਤੇ ਟਾਵਰ ਸੁੱਗੇ ਵਾਲਾ, ਉਹ ਟਾਵਰ ਸੁੱਗੇ ਵਾਲਾ ਕੱਟੇ ਮਗਰ ਪੈ ਗਿਆ ਸਨ। ਉਹ ਕਰਾਤੀ ਬੱਲੇ ਬੱਲੇ, ਉਹ ਕਰਾਤੀ ਬੱਲੇ ਬੱਲੇ ਸਿਕੰਦਰਾ, ਉਹ ਸਿਕੰਦਰਾ, ਉਹ ਸਿਕੰਦਰਾ, ਭੱਜ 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 ਸੁੱਗੇ ਵਾਲਾ ਟਾਵਰ, ਇਹਦੇ ਹੱਥ ਬੜੇ ਪੱਕੇ, ਇਹ ਤਸੱਲੀਆਂ ਕਰਾ ਕੇ ਛੱਡਦਾ ਏ। ਉਧਰ ਸਾਡੇ ਹਰਜਿੰਦਰ ਸਿੰਘ ਜੀ ਡੰਡ ਸਰਾਏ ਦਵਾਨਾ ਵਾਲੇ ਵੱਡੇ ਪਿਆਰ ਤੇ ਸਤਿਕਾਰ ਇਹ ਵੀ ਪੁੱਜਦਾ ਕਰ ਗਏ ਐ। ਪਾਓ ਕੀੜੀ ਬਗਾਨਾ ਵਾਲਿਆ ਕਬੱਡੀ, ਹੁਣ ਟੱਕਰ ਰਲੀ ਐ, ਹੁਣ ਟੱਕਰ ਟੱਕਰ ਰਲ ਗਈ।
ਤੇ ਪੁਆਇੰਟ
ਇੱਕ ਪਾਉਂਦਲੀ ਵਧਿਆ ਹੈ। ਬਾਬਾ ਵੀਰ ਸਿੰਘ ਜੀਆਂ ਦੀ ਜਨਮ ਭੂਮੀ ਹੈ ਤੇ ਨੌਜਵਾਨ ਕਹਿੰਦੇ ਬਤਾਪੁਰੀਆ ਏਕਮ ਲਾ ਚੋਟੀ ਦਾ ਜੱਫਾ ਬੱਲੇ।
ਆਪਣੇ ਚਾਰ ਜਾਫੀਆਂ ਵਿੱਚ ਕੰਨੀ ਤੇ ਗੁਰਬੀਰ ਸਿੰਘ ਫਰੰਦੀਪੁਰੀਆ ਖੜਾ ਹੈ। ਦੋ ਦੂਜੀ ਕੰਨੀ ਤੇ ਦੇਖਾਂਗੇ ਏਕਮ ਫਤਾਹਪੁਰੀਆ ਸੁਖਦੇਵ ਸਿੰਘ ਦਾ ਪੁੱਤਰ। ਆਹ ਦੇਖਾਂਗੇ ਬਾਲਤਾ ਹਿੱਕ ਤੇ ਦੀਵਾ, ਆਹ ਬਾਲਤਾ ਹਿੱਕ ਤੇ ਦੀਵਾ, ਆਹ ਜੱਫਾ ਲੱਗਾ ਐਨ ਸਵਾਦ ਦੁਨੀਆ ਨੇ ਲੈਣਾ, ਤਾੜੀਆਂ ਦਰਸ਼ਕਾਂ ਨੇ ਮਾਰਨੀਆਂ ਨੇ। ਕਬੱਡੀ ਨੂੰ ਲੋਕ ਪਿਆਰ ਕਰਦੇ ਨੇ।